ਪਾਪਾ ਘਰ ਆ ਜਾਓ, ਪਾਪਾ ਘਰ ਆ ਜਾਓ, ਆਹੀ ਬਸ ਗੱਲਾਂ ਹੁੰਦੀਆਂ ਸੀ ਉਹਦੀਆਂ ਤੇ ਉਹ ਜ਼ਿਆਦਾ ਭਾਵੁਕ ਕਰ ਦਿੰਦੀਆਂ ਸੀ।
ਤੇ ਉਹ ਫਿਰ ਤੁਹਾਨੂੰ ਜਦੋਂ ਯਾਦ ਆਉਂਦੀਆਂ ਸੀ ਜਾਂ ਉੱਥੇ ਬੈਠਿਆਂ ਨੂੰ ਚਿਰ
ਬਿਲ ਬਿਲਕੁਲ ਬਿਲਕੁਲ ਹਾਂਜੀ, ਬਹੁਤ ਔਖਾ ਹੋ ਜਾਂਦਾ ਸੀ ਤੇ ਨਾਲ ਬਜ਼ੁਰਗ ਬੈਠੇ ਹੁੰਦੇ ਸੀ, ਉਹਨਾਂ ਨੇ ਹੱਲਾਸ਼ੇਰੀ ਦੇਣੀ, ਨਹੀਂ ਪੁੱਤਰਾ ਕੋਈ ਨਹੀਂ, ਆਪਾਂ ਡੋਲਣਾ ਨਹੀਂ, ਅਸੀਂ ਤੇਰੇ ਨਾਲ ਆ।
ਹੂੰ ਹੂੰ
ਮੇਰੇ ਪਿੱਛੇ ਮਾਤਾ ਜੀ ਆ ਤੇ ਮੇਰੇ ਘਰ ਵਾਲੀ ਤੇ ਤਿੰਨ ਮੇਰੀਆਂ ਬੇਟੀਆਂ। ਥੋੜ੍ਹਾ ਜਿਹਾ ਮੁੰਡਿਆਂ ਦਾ ਪਿਆਰ ਘੱਟ ਆਉਂਦਾ ਹੁੰਦਾ, ਧੀਆਂ ਦਾ ਵੱਧ ਆਉਂਦਾ ਹੁੰਦਾ ਨਾ, ਉਸ ਕਰਕੇ ਥੋੜ੍ਹਾ ਹੋ ਗਏ ਸੀ ਭਾਵੁਕ। ਤੇ ਪਰ ਮਤਲਬ ਦੂਸਰੇ ਪਾਸੇ ਇਹ ਵੀ ਸੋਚਿਆ ਵੀ ਜੇ ਮਤਲਬ ਬੱਚੇ ਅੱਗੇ ਪਾਲਣੇ ਵੀ ਆ, ਪੜ੍ਹਾਉਣੇ ਆ, ਹਨਾ, ਇਹਨਾਂ ਦੇ ਵਿਆਹ ਕਰਨੇ ਆ, ਤੇ ਜੇ ਫਿਰ ਇਹ ਸੰਘਰਸ਼ ਲੜਿਆ, ਜੇ ਮਤਲਬ ਸਾਡੀ ਸ਼ਹੀਦੀ ਦਿੱਤਿਆਂ ਜੇ ਕੁਛ ਬਾਕੀਆਂ ਦਾ ਸਾਰਾ ਫਾਇਦਾ ਹੁੰਦਾ, ਤਾਂ ਅਸੀਂ ਕਰਨ ਨੂੰ ਤਿਆਰ ਆ।
ਨਹੀਂ ਜਾਣੀਏ ਕੁਝ ਉਸ ਹੱਦ ਤੱਕ ਜਾਣਾ ਪੈ ਜਾਂਦਾ, ਤਾਂ ਫਿਰ ਉਹ ਨਹੀਂ ਸੀ ਦਿਮਾਗ ਦੇ ਵਿੱਚ ਤਸਵੀਰ ਬਣਦੀ ਕਿ ਉਸ ਤੋਂ ਬਾਅਦ ਪਰਿਵਾਰ ਦਾ ਕੀ ਹਾਲ ਹੋਣਾ ਆ?
ਸੀ ਬਣਦੀ ਸੀ, ਪਰ ਦੇਖੋ ਜੀ ਜਿਹੜੇ ਸਾਡੇ ਮਤਲਬ ਜਰਨੈਲ ਆਗੂ ਆ ਨਾ ਡੱਲੇਵਾਲ ਸਾਹਿਬ, ਬਾਹਲੇ ਨਿਧੜਕ ਯੋਧੇ ਆ ਜੀ। ਮਤਲਬ ਅਸੀਂ ਵੀ ਉਹਨਾਂ ਦੇ ਯੋਧੇ ਆ ਸਮਝ ਲਓ, ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਧੀਆਂ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸੀ ਕਿਉਂਕਿ
ਕਾਰਨ ਕੀ ਹੁੰਦਾ ਸੀ ਵੀ ਭਾਵੁਕ ਨਾ ਹੋ ਜੀ?
ਹੋ ਜਾਂਦਾ ਸੀ। ਹਾਂਜੀ ਹਾਂਜੀ, ਬਸ ਇਹੀ ਕਾਰਨ ਸੀਗਾ ਮੇਨ।
ਹਾਂ,
ਬੱਚਿਆਂ ਨਾਲ ਬਸ ਤਕੜਾ ਜਿਹਾ ਮਨ ਕਰਕੇ, ਹਾਂ ਬੇਟਾ ਮੈਂ ਠੀਕ ਹਾਂ, ਕੋਈ ਗੱਲ ਨਹੀਂ, ਆ ਜਾਊਂਗਾ, ਇੱਦਾਂ ਕਹਿ ਕੇ ਤੇ ਬਸ ਫੋਨ ਕੱਟ ਦੇਣਾ। ਵੀ ਜੇ ਅਗਲੀ ਗੱਲ ਬੱਚਿਆਂ ਨੇ ਤੋਰ ਲਈ ਨਾ ਤੇ ਫਿਰ ਗੱਲ ਨਹੀਂ ਹੋਣੀ।
ਤੁਹਾਡੇ ਬੇਟੀ ਤੁਹਾਨੂੰ ਜੂਸ ਪਿਲਾਉਂਦੇ ਨੇ ਉਦੋਂ ਵੀ ਭਾਵੁਕ ਹੁੰਦੇ ਨੇ ਤੁਸੀਂ, ਮਤਲਬ ਜਿਹੜੀ ਉਹ ਅੱਖ ਨੇ ਦੇਖਿਆ ਹਰ ਅੱਖ ਭਾਵੁਕ ਹੋਈ। ਪਰਿਵਾਰ ਨੇ ਕਹਿੰਦਾ ਜੀ ਕੋਈ ਗੱਲ ਨਹੀਂ।
ਪ੍ਰਧਾਨ ਜੀ ਦੀ ਸਥਿਤੀ ਇੰਨੀ ਕੁ ਵਿਗੜ ਗਈ ਸੀ, ਮਤਲਬ ਵੀ ਪਾਣੀ ਬਚਣੋਂ ਹਟ ਗਿਆ ਸੀ, ਤਾਂ ਮਤਲਬ ਇੱਕ ਘੁੱਟ ਪਾਣੀ ਦੀ ਵੀ ਪੀਂਦੇ ਸੀ ਤਾਂ ਉਲਟੀ ਆ ਜਾਂਦੀ ਸੀ। ਤੇ ਸਾਨੂੰ ਇਹ ਲੱਗਿਆ ਵੀ ਇਹ ਸਾਡੇ ਤੋਂ ਮਤਲਬ ਪ੍ਰਧਾਨ ਜੀ ਕਿਤੇ ਦੂਰ ਨਾ ਚਲੇ ਜਾਣ। ਇਸ ਗੱਲ ਨੂੰ ਮੇਨ ਰੱਖ ਕੇ ਅਸੀਂ ਮਤਲਬ ਇਹ ਡਿਸੀਜਨ ਲਿਆ ਸੀਗਾ ਜੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal, ਉਮੀਦ ਕਰਦਾ ਠੀਕ ਠਾਕ ਹੋਵੋਗੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਪੰਜਾਹ ਦਿਨ ਤੋਂ ਉੱਪਰ ਹੋਇਆ। ਜਿਉਂ-ਜਿਉਂ ਮਰਨ ਵਰਤ ਦੇ ਦਿਨ ਵਧੇ, ਤਿਉਂ-ਤਿਉਂ ਲੋਕ ਜਿਹੜੇ ਆ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਜੁੜੇ, ਭਾਵੁਕ ਤੌਰ ਤੇ ਲੋਕ ਨਾਲ ਜੁੜੇ, ਕਿਉਂਕਿ ਇੱਕ ਕਿਸਾਨ ਆਗੂ ਕਿਸਾਨਾਂ ਦੇ ਲਈ, ਕਿਸਾਨੀ ਮੰਗਾਂ ਦੇ ਲਈ ਮਰਨ ਵਰਤ ਤੇ ਬੈਠਾ ਆ। ਉਸ ਤੋਂ ਬਾਅਦ ਕਿਸਾਨਾਂ ਦਾ ਇੱਕ ਸੌ ਗਿਆਰਾਂ ਕਿਸਾਨ ਕਿਸਾਨ ਜਿਹੜੇ ਆ ਉਹ ਵੀ ਮਰਨ ਵਰਤ ਦੇ ਨਾਲੋਂ ਨਾਲ ਜਿਹੜੇ ਆ ਉਹ ਬਹਿੰਦੇ ਨੇ। ਹਾਲਾਂਕਿ ਬਾਅਦ ਦੇ ਵਿੱਚ ਸਰਕਾਰੀ ਡਾਕਟਰ ਦੀ ਸਹਾਇਤਾ ਜਿਹੜੀ ਹੈਗੀ ਆ ਉਹ ਲੈ ਲਈ ਜਾਂਦੀ ਆ ਕਿਸਾਨ ਆਗੂ ਆਗੂ ਦੇ ਵੱਲੋਂ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਇੱਕ ਸੌ ਗਿਆਰਾਂ ਕਿਸਾਨਾਂ ਦੇ ਵੱਲੋਂ ਆਪਣਾ ਮਰਨ ਵਰਤ ਤੋੜ ਦਿੱਤਾ ਜਾਂਦਾ। ਇਸ ਦੇ ਵਿੱਚ ਇੱਕ ਕਿਸਾਨ, ਨੌਜਵਾਨ ਕਿਸਾਨ ਜਿਹੜਾ ਉਹ ਬੜਾ ਵਾਇਰਲ ਹੋਇਆ, ਜਿਸ ਦੀ ਧੀ ਉਸ ਨੂੰ ਜੂਸ ਪਿਆ ਕੇ ਮਰਨ ਵਰਤ ਜਿਹੜਾ ਉਹ ਤੁੜਵਾਉਂਦੇ ਨੇ। ਮੈਂ ਪਿੰਡ ਮਲਕੇ ਦੇ ਵਿੱਚ ਖੜਾ ਹਾਂ, ਉਹ ਕਿਸਾਨ ਪਿੰਡ ਮਲਕੇ ਦਾ ਸੀ, ਬਾਈ ਰਤਨ ਸੀ। ਬਾਈ ਹੋਰੇ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ ਸਵਾਗਤ RMB television ਤੇ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ ਸਭ ਤੋਂ ਪਹਿਲਾਂ ਤਾਂ ਆਪਦੇ ਮਨ ਦੇ ਵਿੱਚ ਇਹ ਕਿਵੇਂ ਹੈ ਕਿ ਯਾਰ ਸਾਡੇ ਡੱਲੇਵਾਲ ਸਾਹਿਬ ਵੀ ਮਰਨ ਵਰਤੇ, ਅਸੀਂ ਵੀ ਮਰਨ ਵਰਤੇ ਬੈਠੀਏ, ਇਹ ਕਿਵੇਂ ਮਨ 'ਚ ਵਿਚਾਰ ਹੈ?
ਦੇਖੋ ਜੀ, ਸਾਡਾ ਡੱਲੇਵਾਲ ਸਾਹਿਬ ਨਾਲ ਤਾਂ ਇੱਕ ਮਤਲਬ ਪਿਓਾਂ ਵਾਲਾ ਰਿਸ਼ਤਾ, ਕਾਫੀ ਟਾਈਮ ਤੋਂ ਜੁੜੇ ਆ, ਮਤਲਬ ਆਪਸ ਵਿੱਚ ਅਸੀਂ ਇਕੱਠੇ ਰਹਿੰਦੇ ਹਾਂ।
ਹੂੰ ਹੂੰ
ਤਾਂ ਜਿੱਥੇ ਵੀ ਕਿਤੇ ਜਾਣਾ ਤਾਂ ਪ੍ਰਧਾਨ ਜੀਆਂ ਦੇ ਨਾਲ ਹੀ ਹੁੰਦੇ ਹਾਂ। ਹਾਲਾਂ ਤੱਕ ਉਹਨਾਂ ਦੀਆਂ ਤਰੀਕਾਂ ਵਗੈਰਾ ਜੋ ਵੀ ਦਿੱਲੀ ਵਗੈਰਾ ਜਾਂਦੇ ਹਾਂ, ਅਸੀਂ ਨਾਲ ਜਾਂਦੇ ਹਾਂ ਉਹਨਾਂ ਦੇ।
ਹੂੰ
ਮਤਲਬ ਉਹਨਾਂ ਨਾਲ ਬਹੁਤ ਮੋਹ ਬਣਿਆ ਹੋਇਆ।
ਹੂੰ
ਅਤੇ ਵੱਡੀ ਗੱਲ ਤਾਂ ਇਹੀ ਸੀ ਵੀ ਸਾਨੂੰ ਸਾਡੇ ਤੋਂ ਨਾ ਡੱਲੇਵਾਲ ਸਾਹਿਬ ਸਾਨੂੰ ਸਾਡੇ ਤੋਂ ਦੂਰ ਜਾਂਦੇ ਦਿਸਦੇ ਸੀ।
ਹੂੰ
ਇਸ ਗੱਲ ਨੂੰ ਲੈ ਕੇ ਅਸੀਂ ਮਤਲਬ ਉਹਨਾਂ ਖਾਤਰ ਇਹ ਡਿਸੀਜਨ ਲਿਆ।
ਹੂੰ
ਅਤੇ ਮਤਲਬ ਥੋੜ੍ਹਾ ਮੋਗੇ ਜ਼ਿਲ੍ਹੇ ਦੇ ਆਗੂ ਹੋਣ ਕਰਕੇ ਮਤਲਬ ਸਾਡਾ ਮੀਟਿੰਗਾਂ 'ਚ ਨਿੱਤ ਮੁੱਦਾ ਉੱਠਦਾ ਹੁੰਦਾ ਸੀ ਵੀ ਆਪਾਂ ਨੂੰ ਡੱਲੇਵਾਲ ਸਾਹਿਬ ਵਾਸਤੇ ਕੀ ਕਰਨਾ ਚਾਹੀਦਾ।
ਹੂੰ
ਤਾਂ ਇੱਕ ਦਿਨ ਦੋ ਦਿਨ ਪਹਿਲਾਂ ਹੀ ਮੀਟਿੰਗ ਹੋਈ ਅਤੇ ਚਲੋ ਸਾਡੇ ਤੋਂ ਵੀ ਮਤਲਬ ਰਾਏ ਪੁੱਛੀ ਗਈ ਵੀ ਕੀ ਕਰਨਾ ਚਾਹੀਦਾ।
ਹੂੰ
ਮੈਂ ਕਿਹਾ ਵੀ ਚਲੋ ਸੰਘਰਸ਼ ਤਾਂ ਚੱਲਦਾ ਹੀ ਆ ਅਤੇ ਪਰ ਆਪਾਂ ਨੂੰ ਡੱਲੇਵਾਲ ਸਾਹਿਬ ਦੀ ਜਾਨ ਬਚਾਉਣੀ ਚਾਹੀਦੀ ਆ, ਕਿਉਂਕਿ ਉਸ ਦਿਨ ਕੋਈ ਬਵੰਜਾ ਤਰਵੰਜਾ ਦਿਨ ਹੋ ਗਏ ਸੀ ਬੈਠਿਆਂ।
ਜੀ ਬਿਲਕੁਲ ਬਿਲਕੁਲ।
ਤਾਂ ਮਤਲਬ ਪ੍ਰਧਾਨ ਜੀ ਦੀ ਸਥਿਤੀ ਇੰਨੀ ਕੁ ਵਿਗੜ ਗਈ ਸੀ, ਮਤਲਬ ਵੀ ਪਾਣੀ ਬਚਣੋਂ ਹਟ ਗਿਆ ਸੀ।
ਹੂੰ
ਤਾਂ ਮਤਲਬ ਇੱਕ ਘੁੱਟ ਪਾਣੀ ਦੀ ਵੀ ਪੀਂਦੇ ਸੀ ਤਾਂ ਉਲਟੀ ਆ ਜਾਂਦੀ ਸੀ।
ਹੂੰ
ਅਤੇ ਸਾਨੂੰ ਇਹ ਲੱਗਿਆ ਵੀ ਇਹ ਸਾਡੇ ਤੋਂ ਮਤਲਬ ਪ੍ਰਧਾਨ ਜੀ ਕਿਤੇ ਦੂਰ ਨਾ ਚਲੇ ਜਾਣ।
ਹੂੰ
ਇਸ ਗੱਲ ਨੂੰ ਮੇਨ ਰੱਖ ਕੇ ਅਸੀਂ ਮਤਲਬ ਇਹ ਡਿਸੀਜਨ ਲਿਆ ਸੀਗਾ ਜੀ।
ਤੇ ਫਿਰ ਪਰਿਵਾਰ ਨੇ ਬਾਈ ਸੁੱਖ ਸੁਖਾਲਿਆਂ ਕਹਿਤਾ ਸੀ, ਜਿਵੇਂ ਤੁਹਾਡੇ ਵੀ ਤਿੰਨ ਧੀਆਂ ਨੇ, ਜਦੋਂ ਤੁਹਾਡੇ ਬੇਟੀ ਤੁਹਾਨੂੰ ਜੂਸ ਪਿਲਾਉਂਦੇ ਨੇ ਉਦੋਂ ਵੀ ਭਾਵੁਕ ਹੁੰਦੇ ਨੇ ਤੁਸੀਂ, ਮਤਲਬ ਜਿਹੜੀ ਉਹ ਅੱਖ ਨੇ ਦੇਖਿਆ ਹਰ ਅੱਖ ਭਾਵੁਕ ਹੋਈ। ਪਰਿਵਾਰ ਨੇ ਸੁਖਾਲਿਆਂ ਕਹਿਤਾ ਸੀ ਕਿ ਕੋਈ ਗੱਲ ਨਹੀਂ, ਮਰਨ ਵਰਤ ਤੇ ਤੁਸੀਂ ਬੈਠ ਜਾਓ, ਕਿਉਂਕਿ ਹਾਲਾਂਕਿ ਪਤਾ ਵੀ ਇਹਦਾ ਐਂਡ ਇਹ ਹੋ ਸਕਦਾ ਵੀ ਕੁਝ ਵੀ ਹੋ ਸਕਦਾ ਐਂਡ ਦੇ ਵਿੱਚ, ਪਰਿਵਾਰ ਨੇ ਕਹਿਤਾ ਵੀ ਕੋਈ ਗੱਲ ਨਹੀਂ?
ਨਹੀਂ, ਇੰਨਾ ਸੌਖਾ ਤਾਂ ਨਹੀਂ ਸੀ ਤਾਂ ਵੈਸੇ ਇਹ ਡਿਸੀਜਨ ਔਖਾ, ਕਿਉਂਕਿ ਮੈਂ ਘਰ ਦੇ ਵਿੱਚ ਇਕੱਲਾ ਹੀ ਹਾਂ ਜੀ, ਪਿੱਛੇ ਇਕੱਲੇ ਹੀ ਹਾਂ ਜੀ।
ਹੂੰ ਤੁਸੀਂ ਇਕੱਲੇ ਹੀ ਹੋ? ਹੂੰ
ਮੇਰੇ ਪਿੱਛੇ ਮਾਤਾ ਜੀ ਹੈ ਅਤੇ ਮੇਰੇ ਘਰ ਵਾਲੀ ਅਤੇ ਤਿੰਨ ਮੇਰੀਆਂ ਬੇਟੀਆਂ।
ਹੂੰ
ਤਾਂ ਇੱਕ ਵਾਰੀ ਜਦੋਂ ਉਹਨਾਂ ਨਾਲ ਗੱਲ ਹੋਈ ਮਾਤਾ ਜੀ ਨਾਲ ਅਤੇ ਘਰ ਵਾਲੀ ਨਾਲ, ਤਾਂ ਉਹਨਾਂ ਨੂੰ ਵੀ ਔਖਾ ਲੱਗਿਆ ਵੀ ਜੇ ਮੰਨ ਕੇ ਚਲੋ ਇਹ ਸੰਘਰਸ਼ ਲੰਮਾ ਚੱਲੇਗਾ, ਮੰਨ ਕੇ ਚਲੋ ਜੇ ਸਾਨੂੰ ਕੁਛ ਹੋ ਵੀ ਜਾਂਦਾ ਤਾਂ ਮਗਰ ਸਾਡਾ ਕੋਈ ਹੈ ਨਹੀਂ ਸੀਗਾ ਮਤਲਬ ਪਾ ਬੱਚਿਆਂ ਨੂੰ ਪਾਲਣ ਵਾਲਾ, ਹੈ ਨਾ।
ਹੂੰ ਹੂੰ
ਇੱਕ ਵਾਰੀ ਤਾਂ ਉਹਨਾਂ ਨੂੰ ਔਖਾ ਲੱਗਿਆ, ਪਰ ਮੈਂ ਮਤਲਬ ਸਮਝਾਇਆ ਵੀ ਦੇਖੋ ਇਹ ਜਿਹੜੀ ਮੈਂ ਲੜਾਈ ਲੜ ਰਿਹਾ ਤਾਂ ਆਪਣੇ ਬੱਚਿਆਂ ਖਾਤਰ ਹੀ ਲੜ ਰਿਹਾ, ਕਿਉਂਕਿ ਅਸੀਂ ਜੀ ਖੇਤੀ ਕਰਨ ਵਾਲੇ ਬੰਦੇ ਠਹਿਰੇ, ਹੈ ਨਾ।
ਹੂੰ ਹੂੰ ਹੂੰ
ਅਤੇ ਜੇ ਸਾਡੇ ਕੋਲੇ ਸਾਡੀਆਂ ਜ਼ਮੀਨਾਂ ਨਾ ਰਹੀਆਂ ਤਾਂ ਅਸੀਂ ਬੱਚੇ ਕਾਹਦੇ ਨਾਲ ਪਾਲਾਂਗੇ ਜੀ।
ਹੂੰ ਹੂੰ
ਮਤਲਬ ਇਹ ਗੱਲ ਨੂੰ ਧਿਆਨ 'ਚ ਰੱਖੇ, ਠੀਕ ਹੈ ਔਖਾ ਸੀ ਇਹ ਗੱਲ ਨੂੰ, ਪਰ ਇਸ ਗੱਲ ਨੂੰ ਇੱਕ ਪਾਸੇ ਰੱਖ ਕੇ ਅਤੇ ਆਹ ਡਿਸੀਜਨ ਲਿਆ।
ਹੂੰ ਪਰ ਆਪਦੇ ਮਨ ਦੇ ਵਿੱਚੋਂ ਕਿੰਨੇ ਕਿਵੇਂ ਕਰੜੇ ਹੋਏ, ਕਿਉਂਕਿ ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਤੁਹਾਡੇ ਘਰ ਦੇ ਵਿੱਚ ਤੁਹਾਡੇ ਮਾਤਾ ਜੀ, ਤੁਹਾਡੇ ਧਰਮ ਪਤਨੀ ਤੇ ਤੁਹਾਡੀਆਂ ਤਿੰਨ ਧੀਆਂ ਨੇ, ਮਨ ਦੇ ਵਿੱਚੋਂ ਕਿੰਨੇ ਕੁ ਕਰੜੇ ਹੋਏ ਕਿ ਜੇਕਰ ਮੈਨੂੰ, ਕਿਉਂਕਿ ਜਿਵੇਂ ਤੁਸੀਂ ਕਿਹਾ ਕਿ ਵੀ ਸਾਡੇ ਘਰ ਦੇ ਵਿੱਚ ਕੋਈ ਹੈ ਵੀ ਨਹੀਂ ਉਸ ਤੋਂ ਬਾਅਦ ਕਮਾਉਣ ਵਾਲਾ, ਵੀ ਜੇ ਕਿਤੇ ਨਹੀਂ ਜਾਣੀਏ ਕੁਝ ਉਸ ਹੱਦ ਤੱਕ ਜਾਣਾ ਪੈ ਜਾਂਦਾ, ਤਾਂ ਫਿਰ ਉਹ ਨਹੀਂ ਸੀ ਦਿਮਾਗ ਦੇ ਵਿੱਚ ਤਸਵੀਰ ਬਣਦੀ ਕਿ ਉਸ ਤੋਂ ਬਾਅਦ ਪਰਿਵਾਰ ਦਾ ਕੀ ਹਾਲ ਹੋਣਾ ਹੈ?
ਸੀ ਬਣਦੀ ਸੀ, ਪਰ ਦੇਖੋ ਜੀ ਜਿਹੜੇ ਸਾਡੇ ਮਤਲਬ ਜਰਨੈਲ ਆਗੂ ਆ ਨਾ ਡੱਲੇਵਾਲ ਸਾਹਿਬ, ਬਾਹਲੇ ਨਿਧੜਕ ਯੋਧੇ ਆ ਜੀ।
ਹੂੰ ਹੂੰ ਹੂੰ
ਮਤਲਬ ਅਸੀਂ ਵੀ ਉਹਨਾਂ ਦੇ ਯੋਧੇ ਹਾਂ ਸਮਝ ਲਓ।
ਹੂੰ
ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਨੇ ਦੇਖੋ ਉਹਨਾਂ ਨੇ ਵੀ ਸਾਰਾ ਕੁਛ ਤਿਆਗਤਾ, ਹੈ ਨਾ।
ਹੂੰ ਹੂੰ
ਉਹ ਤਾਂ ਇੱਥੋਂ ਤੱਕ ਸੀ ਵੀ ਆਪਦੀ ਜ਼ਮੀਨ ਵੀ ਬੱਚਿਆਂ ਦੇ ਨਾਂ ਕਰਵਾ ਆਏ ਸੀ, ਵੀ ਅਸੀਂ ਤਾਂ ਸਮਝ ਲਓ ਵੀ ਹੁਣ ਸ਼ਹੀਦ ਹੋ ਕੇ ਹੀ ਉੱਠਾਂਗੇ ਉੱਥੋਂ, ਹੈ ਨਾ।
ਹੂੰ ਹੂੰ
ਤਾਂ ਉਸ ਲਾਈਨ 'ਤੇ ਚੱਲਦਿਆਂ ਹੀ ਅਸੀਂ ਵੀ ਮਤਲਬ ਮਨ ਨੂੰ ਇਸ ਗੱਲ 'ਤੇ ਕੰਟਰੋਲ ਕਰ ਲਿਆ ਵੀ ਯਾਰ ਆਪਣੇ ਜੇ ਪ੍ਰਧਾਨ ਜੀ ਮਤਲਬ ਆਪਦੇ ਖਾਤਰ ਨਹੀਂ, ਸਾਰੇ ਇੰਡੀਆ ਦੀ ਖਾਤਰ ਬੈਠੇ ਆ ਨਾ, ਤਾਂ ਆਪਾਂ ਆਪਦੇ ਬੱਚਿਆਂ ਖਾਤਰ ਹੀ ਬੈਠ ਜਾਈਏ।
ਹੂੰ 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 ਹੂੰ
ਇਹ ਗੱਲ ਸੋਚ ਕੇ ਮਤਲਬ ਇਹ ਡਿਸੀਜਨ ਲਿਆ।
ਤੇ ਫਿਰ ਧੀਆਂ ਵੀ ਤੁਹਾਡੇ ਨਾਲ ਸੀ ਉਹਨਾਂ ਉਹਨਾਂ ਦਿਨਾਂ ਦੇ ਵਿੱਚ? ਨਹੀਂ ਹਾਂ।
ਨਹੀਂ, ਉਹ ਨਹੀਂ ਸੀਗੀਆਂ। ਅਸੀਂ ਸਾਡੇ ਬਾਈ ਕਰਮ ਹੋਣੀ, ਅਸੀਂ ਮਤਲਬ ਕਾਫੀ ਦਿਨ ਪਹਿਲਾਂ ਤੋਂ ਬਾਰਾਂ ਤੇਰਾਂ ਦਿਨ ਹੋ ਗਏ ਸੀ ਧਰਨੇ 'ਚ ਉੱਥੇ ਸੀਗੇ, ਅਤੇ ਮਤਲਬ ਕਰਮ ਹੋਣਾ ਨੂੰ ਵਾਪਸ ਆਉਣਾ ਪੈ ਗਿਆ ਅਤੇ ਅਸੀਂ ਮਤਲਬ ਉੱਥੇ ਹੀ ਸੀ ਹਜੇ ਧਰਨੇ ਦੇ ਵਿੱਚ ਹੀ, ਉੱਥੇ ਬੈਠੇ ਹੀ ਅਸੀਂ ਇਹ ਡਿਸੀਜਨ ਲਿਆ ਸੀ।
ਹੂੰ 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 ਤੇ ਜਦੋਂ ਬਾਈ ਧੀਆਂ ਦੀ ਤਸਵੀਰ ਮਨ ਦੇ ਵਿੱਚ ਆਉਂਦੀ ਸੀ ਜਾਂ ਅੱਖਾਂ ਸਾਹਮਣੇ ਆਉਂਦੀ ਸੀ, ਉਦੋਂ ਆਪ ਨਹੀਂ ਭਾਵੁਕ ਹੁੰਦੇ ਕਿ ਯਾਰ ਜੇ ਅ, ਉਸ ਪੋਜੀਸ਼ਨ ਤੱਕ ਜਾਣਾ ਪੈ ਗਿਆ ਕਿ ਸ਼ਾਇਦ ਐਂਡ ਤੱਕ ਜਾਣਾ ਪੈ ਗਿਆ, ਹਾਲਾਂਕਿ ਉਹ ਦਿਨ ਕਦੇ ਨਾ ਆਵੇ, ਤਾਂ ਉਦੋਂ ਧੀਆਂ ਦੀ ਤਸਵੀਰ ਨਹੀਂ ਸਾਹਮਣੇ ਆਉਂਦੀ ਸੀ, ਛੋਟੀਆਂ ਛੋਟੀਆਂ ਧੀਆਂ?
ਹਾਂ, ਆਈ ਸੀ ਜੀ।
ਹਾਂ।
ਮਤਲਬ ਕਈ ਤੁਹਾਡੇ ਵਰਗੇ ਭਰਾ ਆਉਂਦੇ ਸੀ, ਪੱਤਰਕਾਰ ਭਰਾਵਾਂ ਨੇ ਮਤਲਬ ਸਵਾਲ ਪੁੱਛੇ ਅਤੇ ਸ਼ਾਇਦ ਕਈ ਵੀਡੀਓ ਹੋ ਗਈਆਂ ਵੀ ਮੈਨੂੰ ਲੱਗਦਾ ਵੀ ਜਿਨ੍ਹਾਂ 'ਚ ਭਾਵੁਕ ਹੋ ਗਏ ਸੀ, ਕਿਉਂਕਿ ਮਤਲਬ ਔਖਾ ਹੁੰਦਾ ਹੈ ਨਾ ਬੱਚਿਆਂ ਦਾ ਥੋੜ੍ਹਾ।
ਹੂੰ
ਇੱਕ ਹੋਰ ਗੱਲ ਹੈ ਵੀ ਥੋੜ੍ਹਾ ਜਿਹਾ ਮੁੰਡਿਆਂ ਦਾ ਪਿਆਰ ਘੱਟ ਆਉਂਦਾ ਹੁੰਦਾ, ਧੀਆਂ ਦਾ ਵੱਧ ਆਉਂਦਾ ਹੁੰਦਾ ਨਾ, ਉਸ ਕਰਕੇ ਥੋੜ੍ਹਾ ਹੋ ਗਏ ਸੀ ਭਾਵੁਕ।
ਧੀਆਂ ਦਾ ਵੱਧ। ਹਾਂ। ਹਾਂ।
ਅਤੇ ਪਰ ਮਤਲਬ ਦੂਸਰੇ ਪਾਸੇ ਇਹ ਵੀ ਸੋਚਿਆ ਵੀ ਜੇ ਮਤਲਬ ਬੱਚੇ ਅੱਗੇ ਪਾਲਣੇ ਵੀ ਆ, ਪੜ੍ਹਾਉਣੇ ਆ ਹੈ ਨਾ, ਇਹਨਾਂ ਦੇ ਵਿਆਹ ਕਰਨੇ ਆ, ਅਤੇ ਜੇ ਫਿਰ ਇਹ ਸੰਘਰਸ਼ ਲੜਿਆ, ਜੇ ਮਤਲਬ ਸਾਡੀ ਸ਼ਹੀਦੀ ਦਿੱਤਿਆਂ ਜੇ ਕੁਛ ਬਾਕੀਆਂ ਦਾ ਸਾਰਾ ਫਾਇਦਾ ਹੁੰਦਾ ਤਾਂ ਅਸੀਂ ਕਰਨ ਨੂੰ ਤਿਆਰ ਹਾਂ।
ਹੂੰ ਹੂੰ ਹੂੰ
ਬਾਕੀ ਵੱਡੀ ਗੱਲ ਤਾਂ ਜੋ ਸੀਗੀ ਨਾ, ਤੇ ਮਤਲਬ ਸਾਡੇ ਪ੍ਰਧਾਨ ਜੀ ਵੀ ਕਹਿੰਦੇ ਜੋ ਕਰਨਾ ਉਹ ਪਰਮਾਤਮਾ ਨੇ ਕਰਨਾ, ਉਹ ਪਰਮਾਤਮਾ 'ਤੇ ਛੱਡਤੀ ਸੀ ਵੱਡੀ ਗੱਲ ਤਾਂ, ਜੇ ਉਹ ਹੋਊਗਾ ਦੇਖੀ ਜਾਊਗਾ, ਵੀ ਪਰਮਾਤਮਾ ਦੇਖ ਲਓ ਸਾਹਮਣੇ।
ਹੂੰ ਵੀ ਜੋ ਕਰੋ। ਕਿੰਨੇ ਦਿਨ ਤੁਹਾਡਾ ਕਿੰਨੇ ਦਿਨ ਚੱਲਿਆ ਮਰਨ ਵਰਤ?
ਸਾਡਾ ਮਤਲਬ ਪੰਜਵੇਂ ਦਿਨ ਸਮਾਪਤ ਹੋਇਆ।
ਤੇ ਬਾਈ ਕਿੰਨਾ ਕੁ ਮਤਲਬ ਉਹ ਸਰੀਰਕ ਤੌਰ ਤੇ ਕਿੰਨੀ ਕੁ ਔਖ ਉਹਨਾਂ ਦਿਨਾਂ ਦੇ ਵਿੱਚ ਆਈ?
ਪਹਿਲੇ ਦੋ ਦਿਨ ਤਾਂ ਆਈ ਕਾਫੀ ਔਖ, ਮਤਲਬ ਭੁੱਖ ਕਾਫੀ ਲੱਗੀ।
ਹੂੰ
ਫਿਰ ਭੁੱਖ ਵਾਲੇ ਪਾਸਿਓਂ ਤਾਂ ਮਤਲਬ ਨਹੀਂ ਕੋਈ ਉਹ ਜ਼ਿਆਦਾ ਪ੍ਰੋਬਲਮ ਨਹੀਂ ਆਈ।
ਹੂੰ
ਅਤੇ ਵਜਨ ਤਕਰੀਬਨ ਪੰਜਾਂ ਛੇਆਂ ਦਿਨਾਂ ਵਿੱਚ ਸਾਢੇ ਕੁ ਚਾਰ ਕਿੱਲੋ ਵਜਨ ਘੱਟ ਗਿਆ।
ਘੱਟ ਗਿਆ।
ਥੋੜ੍ਹੀ ਕਮਜ਼ੋਰੀ ਤਾਂ ਮਹਿਸੂਸ ਹੋਣ ਲੱਗੀ, ਅਤੇ ਮਤਲਬ ਨਹੀਂ ਉੱਦਾਂ ਨਹੀਂ ਕੋਈ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਆਈ।
ਹੂੰ ਅੱਛਾ, ਤੁਸੀਂ ਕਿੰਨੀ ਕੁ ਜ਼ਮੀਨ ਵਾਲੇ ਕਿਸਾਨ ਹੋ? ਕਿਉਂਕਿ ਇਹ ਵੀ ਮ, ਵੱਡੀ ਗੱਲ ਹੁੰਦੀ ਹੈ ਨਾ, ਕਿਉਂਕਿ ਕਹਿੰਦੇ ਕਿ ਅ, ਕੋਈ ਬਹੁਤੇ ਵੱਡੇ ਧਨਾੜ ਕਿਸਾਨ ਬੈਠੇ ਆ, ਮਤਲਬ ਛੋਟੇ ਕਿਸਾਨਾਂ ਨੂੰ ਕਿਸਾਨ ਨਹੀਂ ਹੈਗੇ, ਉਹ ਤਾਂ ਆਪਣਾ ਖੇਤੀਬਾੜੀ ਕਰਦੇ ਆ ਖੇਤਾਂ ਦੇ ਵਿੱਚ ਆ। ਤੁਸੀਂ ਕਿੰਨੀ ਕੁ ਜ਼ਮੀਨ ਵਾਲੇ ਕਿਸਾਨ ਹੋ, ਕਿੰਨੀ ਪੈਲੀ ਤੁਹਾਡੇ
ਢਾਈ ਕਿੱਲੇ ਜ਼ਮੀਨ ਆਈ ਖੁਦ ਦੀ ਤਾਂ ਸਾਡੇ ਕੋਲੇ।
ਤੁਹਾਡੇ ਕੋਲੇ ਆਪਣੀ ਢਾਈ ਕਿੱਲੇ?
ਹਾਂ, ਢਾਈ ਕਿੱਲੇ ਆ ਜੀ, ਬਾਕੀ ਠੇਕੇ 'ਤੇ ਲੈ ਕੇ ਮਤਲਬ ਕਰਦੇ ਹਾਂ ਜੀ।
ਅੱਛਾ, ਗੁਜ਼ ਗੁਜ਼ਰ ਬਸਰ ਜਿਹੜਾ ਉਹ ਖੇਤੀਬਾੜੀ ਦੇ ਸਿਰੋਂ ਹੀ?
ਖੇਤੀਬਾੜੀ ਦੇ ਸਿਰ 'ਤੇ ਹੀ ਆ, ਹਾਂਜੀ ਹਾਂ, ਬਸ ਹੋਰ ਕੋਈ ਕਿੱਤਾ ਨਹੀਂ ਗਾ।
ਹੂੰ ਤੇ ਫਿਰ ਉਹ ਤੁਹਾਡੇ ਉਹ ਜਿਸ ਦਿਨ ਤੁਹਾਡਾ ਮਰਨ ਵਰਤ ਤੁਸੀਂ ਤੋੜਨਾ ਹੁੰਦਾ, ਉਸ ਦਿਨ ਤੁਹਾਡੀਆਂ ਧੀਆਂ ਉੱਥੇ ਮ, ਆਉਂਦੀਆਂ ਨੇ?
ਹਾਂਜੀ, ਉਹ ਮਤਲਬ ਉਸ ਦਿਨ ਐਤਵਾਰ ਸੀਗਾ, ਬੱਚਿਆਂ ਨੂੰ ਮਤਲਬ ਐਂ ਸੀ ਵੀ ਪਾਪਾ ਤਾਂ ਪੰਦਰਾਂ ਦਿਨ ਹੋ ਗਏ ਵਾਪਸ ਆਏ ਨਹੀਂ ਹੈ ਨਾ, ਅਤੇ ਇਹਨਾਂ ਨੂੰ ਐਂ ਸੀ ਵੀ ਅਸੀਂ ਪਾਪਾ ਨੂੰ ਜਾ ਕੇ ਮਿਲ ਆਈਏ, ਵੀ ਪਾਪਾ ਤਾਂ ਨਹੀਂ ਉੱਥੋਂ ਆ ਸਕਦੇ।
ਹੂੰ ਹੂੰ ਹੂੰ
ਉਹ ਗੁਜ਼ਰਤੀ ਉਸ ਦਿਨ ਐਤਵਾਰ ਸੀਗਾ ਅਤੇ ਉਸ ਦਿਨ ਹੀ ਮਤਲਬ ਚਲੋ ਸੈਂਟਰ ਦੀ ਸਰਕਾਰ ਮੰਨੀ ਅਤੇ ਸਾਡਾ ਵਰਤ ਟੁੱਟਣ ਦਾ ਹੋ ਗਿਆ।
ਹੂੰ
ਚਲੋ ਬੱਚੇ ਵੀ ਚਲੇ ਗਏ ਅਤੇ ਉਸ ਦਿਨ ਹੀ ਉਹ ਸਮਾਂ ਆ ਗਿਆ ਵੀ ਵਰਤ ਤੋੜਨਾ ਸੀ।
ਜਦੋਂ ਫਿਰ ਧੀ ਉਸ ਦਿਨ ਪਹਿਲ ਕੋਲੇ ਆਉਂਦੀ ਹੈ, ਕੀ ਪਹਿਲੇ ਬੋਲ ਕੀ ਸੀ ਧੀ ਦੇ?
ਅਤੇ ਬੱਚੇ ਤਾਂ ਮਤਲਬ ਜ਼ਿਆਦਾ ਹੋ ਜਾਂਦਾ ਜੀ ਉਸ ਨਾਲ ਗੱਲ ਭਾਵੁਕ।
ਹਾਂ
ਬੱਚੇ ਕਹਿੰਦੇ ਪਾਪਾ ਚਲੋ ਅਸੀਂ ਤੁਹਾਨੂੰ ਘਰ ਲੈਣ ਆਏ ਹਾਂ, ਅਸੀਂ ਘਰ ਲੈ ਕੇ ਜਾਣਾ।
ਹਾਂ ਹਾਂ
ਅਤੇ ਚਲੋ ਉਹ ਸਬੱਬ ਬਣ ਹੀ ਗਿਆ ਸੀ ਪਰਮਾਤਮਾ ਵੱਲੋਂ ਵੀ ਚੱਲ ਘਰ ਆਉਣ ਦਾ ਸਬੱਬ ਬਣ ਗਿਆ ਸੀ।
ਹਾਂ
ਚਲੋ ਦੂਜੇ ਕੁ ਦਿਨ ਅਸੀਂ ਘਰ ਆ ਗਏ ਤੇ ਬੱਚਿਆਂ ਨੂੰ ਵੀ ਇਸ ਗੱਲ ਦੀ ਫਿਰ ਖੁਸ਼ੀ ਹੋਈ ਤੇ ਚਲ ਆਪ ਨੂੰ ਵੀ ਹੋਇਆ, ਚਲ ਬੱਚੇ ਕੋਲੇ ਆ ਗਏ ਜੀ।
ਵੀ ਇਤਿਹਾਸ 'ਚ ਨਾਮ ਮੇਰੇ ਸਾਡੇ ਪਿਤਾ ਨੇ।
ਹਾਂ ਹਾਂ ਹਾਂਜੀ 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 ਬਿਲਕੁਲ ਹਾਂਜੀ।
ਹੂੰ। ਅੱਛਾ, ਕਿੰਨੇ ਕਿੰਨੇ ਸਾਲ ਦੀਆਂ ਧੀਆਂ ਨੇ ਬਾਈ ਤੁਹਾਡੇ?
ਛੋਟੀ ਬੇਟੀ ਦੋ ਸਾਲ ਦੀ ਹੈ ਜੀ, ਉਸ ਤੋਂ ਵੱਡੀ ਛੇ ਸਾਲ ਦੀ, ਉਸ ਤੋਂ ਵੱਡੀ ਅੱਠ ਸਾਲ ਦੀ ਹੈ।
ਹੂੰ। ਉਸ ਦਿਨ ਫਿਰ ਤਿੰਨੋਂ ਬੇਟੀਆਂ ਨਾਲ ਸੀ?
ਹਾਂਜੀ, ਤਿੰਨੋਂ ਬੇਟੀਆਂ ਤੇ ਮਾਤਾ ਤੇ ਵਾਈਫ ਸਾਰੇ ਗਏ ਸੀ ਜੀ ਉਸ ਦਿਨ।
ਹੂੰ। ਫਿਰ ਉਸ ਦਿਨ ਤਾਂ ਧੀ ਨੂੰ ਦੇਖ ਕੇ ਤੁਸੀਂ ਵੀ ਭਾਵੁਕ ਹੋਏ ਸੀ?
ਹਾਂਜੀ, ਹੋਏ ਸੀ, ਹਾਂਜੀ।
ਮਾਤਾ ਜੀ ਵੀ ਨਾਲ ਸੀ?
ਮਾਤਾ ਜੀ ਸੀ ਨਾਲ ਸੀ, ਹਾਂਜੀ ਹਾਂਜੀ।
ਹਾਂ। ਉਸ ਦਿਨ ਤਾਂ ਤੁਹਾਡੇ ਵੀ ਅੱਖਾਂ ਦੇ ਅੱਖਾਂ ਨਮ ਸੀ। ਕੀ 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 ਸੀ ਦਿਮਾਗ ਦੇ ਵਿੱਚ ਚੱਲ ਰਿਹਾ?
ਨਾਮ ਸੀ, ਹਾਂਜੀ ਹਾਂਜੀ। ਵੀ ਸ਼ਾਇਦ ਚਲੋ ਪ੍ਰਮਾਤਮਾ ਨੇ ਸੁਣ ਲਈ, ਅੱਜ ਬੱਚੇ ਕੋਲੇ ਆ ਨਾ, ਜੇ ਕਿਤੇ ਮੰਨ ਕੇ ਚੱਲੋ ਵੀ ਇਹ ਕਦਮ ਹੋਰ ਅੱਗੇ ਚਲਾ ਜਾਂਦਾ ਸ਼ਾਇਦ ਆ ਬੱਚੇ ਨਹੀਂ ਸੀ ਕੋਲ ਹੋਣੇ, ਇਹ ਗੱਲ ਆ ਗਈ ਸੀ ਦਿਮਾਗ 'ਚ ਜੀ।
ਹੂੰ। ਇਹ ਆ ਕਿ ਮਤਲਬ ਇਹ ਨਹੀਂ ਕਿ ਕੋਈ ਬਹੁਤੇ ਵੱਡੇ ਧਨਾੜ ਵੀ ਜਿਵੇਂ ਤੁਸੀਂ ਕਹੋ ਵੀ ਢਾਈ ਕਿੱਲਿਆਂ ਵਾਲੇ ਆ, ਵੀ ਤੁਹਾਨੂੰ ਇਹ ਆ ਵੀ ਕਿ ਯਾਰ ਮੈਂ ਜੋ ਵੀ ਕਰਨਾ ਹੈ, ਜਿਵੇਂ ਮਰਨ ਵਰਤ ਆ, ਤਾਂ ਮੈਂ ਆਪਣੇ ਬੱਚਿਆਂ ਦੇ ਲਈ ਵੀ ਚਲੋ ਠੀਕ ਆ, ਅਸੀਂ ਨਹੀਂ ਤਾਂ ਸਾਡੇ ਬੱਚੇ ਤਾਂ ਕਮ ਸੇ ਕਮ ਸੁਖਾਲੇ ਹੋਣਗੇ ਜਾਂ ਉਹ ਹੱਕ ਜਿਹੜੇ ਸਾਡੇ ਬਣਦੇ ਉਹ ਮਿਲਣਗੇ ਸਾਡੇ ਬੱਚੇ।
ਹਾਂਜੀ ਹਾਂਜੀ, ਬਸ ਇਹੀ ਗੱਲ ਸੋਚੀ ਸੀ। ਮੇਨ ਤਾਂ ਇਹ ਦੋ ਪੁਆਇੰਟ ਹੀ ਸੀ, ਇੱਕ ਤਾਂ ਮਤਲਬ ਸਾਡਾ ਪ੍ਰਧਾਨ ਜੀ ਨੂੰ ਬਚਾਉਣਾ ਤੇ ਦੂਜਾ ਸਾਡੇ ਬੱਚਿਆਂ ਦੀ ਖਾਤਰ, ਕਿਉਂਕਿ ਸਾਨੂੰ ਐਂ ਸੀ ਵੀ ਸਾਡੀ ਜ਼ਮੀਨ ਬਚ ਗਈ ਤਾਂ ਅਸੀਂ ਬੱਚੇ ਪਾਲਦੇ ਰਹਿ ਜਾਂਗੇ ਤੇ ਨਹੀਂ ਤਾਂ ਫਿਰ ਸਾਡੀ ਕਹਾਣੀ ਖਤਮ ਹੀ ਹੈ।
ਹੂੰ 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 ਹੂੰ
ਫਿਰ ਇਹ ਸੋਚਿਆ ਵੀ ਕਿਉਂ ਨਾ ਮਤਲਬ ਕੱਲ੍ਹ ਨੂੰ ਮਰਨ ਨਾਲੋਂ ਤੇ ਅੱਜ ਹੀ ਮਰਨਾ ਬਿਹਤਰ ਸਮਝਿਆ। ਫਿਰ ਅਸੀਂ ਸੋਚਿਆ ਵੀ ਅੱਜ ਹੀ ਸ਼ੁਰੂ ਕਰ ਲਈਏ ਫਿਰ।
ਹੂੰ।
ਤੇ
ਅੱਛਾ, ਇਸ ਸਮੇਂ ਦੇ ਦੌਰਾਨ ਬਾਈ ਪੰਜ ਦਿਨਾਂ ਦੇ ਦੌਰਾਨ ਫਿਰ ਧੀਆਂ ਵੀ ਫੋਨ ਕਰਦੀਆਂ ਸੀ ਘਰੋਂ, ਗੱਲਬਾਤ ਤਾਂ ਹੁੰਦੀ ਹੋਣੀ ਸੀ?
ਕਰਦੀਆਂ ਸੀ, ਪਰ ਧੀਆਂ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸੀ, ਕਿਉਂਕਿ
ਕਾਰਨ ਕੀ ਹੁੰਦਾ ਸੀ ਵੀ ਭਾਵੁਕ ਨਾ ਹੋ ਜਾਈਏ?
ਹੋ ਜਾਂਦਾ ਸੀ। ਹਾਂਜੀ ਹਾਂਜੀ, ਬਸ ਇਹੀ ਕਾਰਨ ਸੀਗਾ ਮੇਨ।
ਹਾਂ।
ਬੱਚਿਆਂ ਨਾਲ ਬਸ ਤਕੜਾ ਜਿਹਾ ਮਨ ਕਹਿ ਕੇ, ਹਾਂ ਬੇਟਾ ਮੈਂ ਠੀਕ ਹਾਂ, ਕੋਈ ਗੱਲ ਨਹੀਂ, ਆ ਜਾਊਂਗਾ, ਇੱਦਾਂ ਕਹਿ ਕੇ ਤੇ ਬਸ ਫੋਨ ਕੱਟ ਦੇਣਾ।
ਅੱਛਾ।
ਵੀ ਜੇ ਅਗਲੀ ਗੱਲ ਬੱਚਿਆਂ ਨੇ ਤੋਰ ਲਈ ਨਾ ਤੇ ਫਿਰ ਗੱਲ ਨਹੀਂ ਹੋਣੀ ਇੱਦਾਂ।
ਕਿਤੇ ਧੀ ਧੀਆਂ ਦੇ ਵਿੱਚੋਂ ਕਿਸੇ ਧੀ ਨੇ ਕਿਹਾ ਤਾਂ ਨਹੀਂ, ਜਾਂ ਛੋਟੀ ਧੀ ਨੇ, ਦੋ ਸਾਲਾਂ ਦੀ ਧੀ ਨੇ ਤੋਤਲੀ ਆਵਾਜ਼ ਕਿਤੇ ਕਿਹਾ ਤਾਂ ਨਹੀਂ ਕਿ ਘਰੇ ਆ ਜਾਓ?
ਹਾਂ, ਉਹ ਛੋਟੀ ਨੂੰ ਇਹ ਤਾਂ ਪਤਾ ਨਹੀਂ ਸੀ ਵੀ ਮਤਲਬ ਮਰਨ ਵਰਤ ਦਾ ਉਹਨੂੰ ਨਹੀਂ ਕੀ ਹੁੰਦਾ।
ਕੀ ਹੁੰਦਾ ਉਹ ਇੰਨੀ ਸਮਝ ਨਹੀਂ।
ਬਸ ਉਹਦੇ ਤਾਂ ਦੋ ਹੀ ਵਰਡ ਸੀ, ਪਾਪਾ ਘਰ ਆ ਜਾਓ, ਪਾਪਾ ਘਰ ਆ ਜਾਓ, ਆਹੀ ਬਸ ਗੱਲਾਂ ਹੁੰਦੀਆਂ ਸੀ ਉਹਦੀਆਂ ਤੇ ਉਹ ਜ਼ਿਆਦਾ ਭਾਵੁਕ ਕਰ ਦਿੰਦੀਆਂ ਸੀ।
ਤੇ ਉਹ ਫਿਰ ਤੁਹਾਨੂੰ ਜਦੋਂ ਯਾਦ ਆਉਂਦੀਆਂ ਸੀ ਜਾਂ ਉੱਥੇ ਬੈਠੇ ਨੂੰ ਚੇਤਾ?
ਬਿਲ ਬਿਲਕੁਲ ਬਿਲਕੁਲ ਹਾਂਜੀ, ਬਹੁਤ ਔਖਾ ਹੋ ਜਾਂਦਾ ਸੀ ਤੇ ਨਾਲ ਬਜ਼ੁਰਗ ਬੈਠੇ ਹੁੰਦੇ ਸੀ, ਉਹਨਾਂ ਨੇ ਹੱਲਾਸ਼ੇਰੀ ਦੇਣੀ, ਨਹੀਂ ਪੁੱਤਰਾ ਕੋਈ ਨਹੀਂ, ਆਪਾਂ ਡੋਲਣਾ ਨਹੀਂ, ਅਸੀਂ ਤੇਰੇ ਨਾਲ ਆ।
ਹੂੰ ਹੂੰ
ਤੇ ਬਾਕੀ ਵੀ ਚਲੋ ਤੁਹਾਡੇ ਵਰਗੇ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ।
ਹੂੰ
ਫੋਨ ਬੜੇ ਮਤਲਬ ਪੰਜ ਤੋਂ ਛੇ ਸੌ ਫੋਨ ਇੱਕ ਦਿਨ 'ਚ ਆ ਜਾਂਦਾ ਸੀ ਵੀ ਬਾਈ ਡੋਲੀ ਨਾ, ਕੋਈ ਨਹੀਂ, ਅਸੀਂ ਤੇਰੇ ਨਾਲ ਹੈਗੇ ਹਾਂ, ਖੜ੍ਹੇ ਹਾਂ।
ਹੂੰ ਹੂੰ।
ਤਾਂ ਉਸ ਚੀਜ਼ ਦਾ ਬੜਾ ਹੌਸਲਾ ਮਿਲਦਾ ਸੀ।
ਮਤਲਬ ਇਹ ਵੀ ਤੁਹਾਡੇ ਲਈ ਬੜੀ ਮਤਲਬ ਮਾਣ ਦੀ ਗੱਲ ਆ ਕਿ ਤੁਸੀਂ ਠੀਕ ਆ ਇੱਕ ਪਾਸੇ ਪਰਿਵਾਰ ਪੂਰਾ, ਤੁਹਾਡੀਆਂ ਛੋਟੀਆਂ ਛੋਟੀਆਂ ਧੀਆਂ ਨਾ, ਬੱਚਿਆਂ ਨੂੰ ਛੱਡ ਕੇ ਤਾਂ ਜਾਣ ਨੂੰ ਉੱਦਾਂ ਨਹੀਂ ਦਿਲ ਕਰਦਾ ਹੋਣਾ, ਪਰ ਤੁਹਾਨੂੰ ਇਹ ਸੀ ਵੀ ਐਡਾ ਵੱਡਾ ਡਿਸੀਜਨ ਲੈ ਲਿਆ ਵੀ ਕੋਈ ਗੱਲ ਨਹੀਂ ਲੋਕਾਂ ਨੂੰ।
ਹਾਂ, ਉਹ ਸੀਗਾ ਮਤਲਬ ਇੱਕ ਤਾਂ ਮਤਲਬ ਦਲੇਰੀ ਪ੍ਰਧਾਨ ਜੀ ਵਾਲੀ ਸੋਚ ਕੇ ਚੱਲਦੇ ਵੀ ਕੋਈ ਚੱਕਰ ਨਹੀਂ, ਦੂਜਾ ਪਰਮਾਤਮਾ 'ਤੇ ਛੱਡਤਾ ਸੀ ਵੀ ਜੋ ਕਰੂਗਾ ਹੁਣ ਪਰਮਾਤਮਾ ਠੀਕ ਹੀ ਕਰੂਗਾ।
ਹੂੰ
ਬਸ ਹੁਣ ਜਿਹੜਾ ਡਿਸੀਜਨ ਲੈ ਲਿਆ ਉਹਦੇ 'ਤੇ ਡਟ ਗਏ, ਪਿੱਛੇ ਹਟਣ ਵਾਲਾ ਤਾਂ ਕੋਈ ਉਹਦੇ 'ਚ ਹੈ ਹੀ ਨਹੀਂ ਸੀ, ਮਤਲਬ ਹੀ ਨਹੀਂ ਰਹਿ ਗਿਆ ਸੀ।
ਹੂੰ ਹੂੰ ਹੂੰ।
ਬਸ ਆਰ ਜਾਂ ਪਾਰ ਦੀ ਲੜਾਈ ਹੋ ਗਈ ਸੀ।
ਤੇ ਫਿਰ ਜਦੋਂ ਧੀਆਂ ਨਾਲ ਗੱਲ ਹੁੰਦੀ ਕਦੇ ਤਾਂ ਨਹੀਂ ਕਦੇ ਤਾਂ ਨਹੀਂ ਮਨ ਦੇ ਵਿੱਚ, ਕਿਉਂਕਿ ਆਖਰ ਇਨਸਾਨ ਆ ਹਨਾ, ਦਿਲ ਵੀ ਪਿਘਲਦਾ, ਕਦੇ ਤਾਂ ਨਹੀਂ ਹੁੰਦਾ ਸੀ ਕਿ ਯਾਰ ਸ਼ਾਇਦ ਮੈਂ ਕਿਤੇ ਗਲਤ ਸਟੈਪ ਤਾਂ ਨਹੀਂ ਲੈ ਲਿਆ?
ਨਹੀਂ, ਇਹ ਨਹੀਂ ਲੱਗਿਆ ਗਲਤ ਸਟੈਪ ਵਾਲੇ ਨਹੀਂ, ਬਸ ਥੋੜ੍ਹਾ ਜਿਹਾ ਇਹਦਾ ਤੁਸੀਂ ਵੀਕ ਪੁਆਇੰਟ ਕਹਿ ਲਓ ਵੀ ਇਹ ਸੋਚਦੇ ਸੀ।
ਹਾਂ, ਉਹ ਹੁੰਦਾ ਹਰ ਹਰ ਇਨਸਾਨ ਦਾ ਹੁੰਦਾ।
ਹਾਂ ਹਾਂ ਵੀ ਮਤਲਬ ਬੱਚਿਆਂ ਬਾਰੇ ਸੋਚਿਆ ਜ਼ਰੂਰ ਜਾਂਦਾ ਸੀਗਾ ਅਤੇ ਪਰ ਮਤਲਬ ਪਿੱਛੇ ਹਟਣ ਵਾਲਾ ਤਾਂ ਨਹੀਂ ਸੀ ਕੋਈ, ਇਹੋ ਜਿਹਾ ਕਦਮ ਨਹੀਂ ਸੀ ਇਹ ਤੇ।
ਹਾਂ, ਤੇ ਜਦੋਂ ਫਿਰ ਇਹ ਮਨ ਦੇ ਵਿੱਚ ਆਉਂਦਾ ਸੀ, ਜਿਵੇਂ ਤੁਸੀਂ ਕਿਹਾ ਕਿ ਮਨ ਦੇ ਵਿੱਚ ਤਾਂ ਕਦੇ ਤਸਵੀਰ ਬਣਦੀ ਸੀ ਕਿ ਮੇਰੇ ਤੋਂ ਬਾਅਦ ਮੇਰੇ ਬੱਚਿਆਂ ਦਾ ਕੀ ਬਣੂ, ਫਿਰ ਉਦੋਂ ਮਨ ਤੇ ਕੀ ਬੀਤਦੀ ਸੀ?
ਉਦੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੁੰਦਾ ਸੀ ਵੀ ਸ਼ਾਇਦ ਯਾਰ ਪਤਾ ਨਹੀਂ ਕਿਵੇਂ ਹੋਊ ਬੱਚਿਆਂ ਦੀ।
ਹਾਂ ਹਾਂ
ਫਿਰ ਮਤਲਬ ਦੂਸਰੇ ਪਾਸੇ ਛੱਡ ਲੈਂਦੇ ਸੀ, ਚੱਲ ਯਾਰ ਜਿਹੜੇ ਭਰਾ ਹੱਲਾਸ਼ੇਰੀ ਦੇ ਰਹੇ ਆ, ਫੋਨ ਕਰ ਰਹੇ ਆ, ਉਹ ਸਾਂਭ ਲੈਣਗੇ ਜਾਂ ਫਿਰ ਪਰਮਾਤਮਾ ਜਿਵੇਂ ਦੇਖੀ ਜਾਊ ਹੋਊਗੀ ਫਿਰ।
ਹੂੰ, ਕੀ ਬਾਤ।
ਹਾਂ, ਇਹ ਸੋਚ ਲੈਂਦੇ ਹੁੰਦੇ ਸੀ।
ਪਰਿਵਾਰ ਤਾਂ ਫਿਰ ਖੁਸ਼ ਆ ਹੁਣ ਪੂਰਾ ਵੀ ਹਾਂ ਬਈ ਇੱਕ ਸੰਘਰਸ਼ ਚੱਲਿਆ ਕਿਸਾਨੀ ਅੰਦੋਲਨ ਦੂਜਾ, ਜਿਹਦੇ ਵਿੱਚ ਸਾਡੇ ਪੁੱਤਰ ਨੇ ਜਾਂ ਤੁਹਾ ਭੈਣ ਵੀ ਕਹਿੰਦੇ ਹੋਣਗੇ ਵੀ ਮੇਰੇ ਘਰ ਵਾਲੇ ਨੇ, ਬੇਟੀਆਂ ਕਹਿੰਦੀਆਂ ਹੋਣਗੀਆਂ ਵੀ ਸਾਡੇ ਪਿਤਾ ਨੇ ਵੀ ਇੱਕ ਯੋਗਦਾਨ ਪਾਇਆ, ਜਿਹੜਾ ਇਤਿਹਾਸ ਜਦੋਂ ਤੱਕ ਦੁਨੀਆ ਰਹੂ ਤੱਕ ਲਿਖਿਆ ਜਾਊ ਤੱਕ ਰਹੂਗਾ।
ਹਾਂ, ਹੁਣ ਪਰਿਵਾਰ। ਹਾਂ, ਇਹ ਗੱਲ ਹੈਗਾ, ਖੁਸ਼ੀ ਹੈਗੀ ਆ, ਪਰ ਮੈਨੂੰ ਮਤਲਬ ਬਹੁਤ ਜ਼ਿਆਦਾ ਖੁਸ਼ੀ ਇਸ ਚੀਜ਼ ਦੀ ਹੈ ਕਿ ਮੇਰੇ ਵਰਗੇ ਨਿਮਾਣੇ ਬੰਦੇ ਨੂੰ ਹੈ ਨਾ ਵੀ ਬਹੁਤ ਲੋਕਾਂ ਨੇ ਪਿਆਰ ਦਿੱਤਾ, ਬੜਾ ਮਾਣ ਬਖਸ਼ਿਆ।
ਹੂੰ ਹੂੰ
ਚਲੋ ਅੱਜ ਵੀ ਮਤਲਬ ਚੱਲੀ ਜਾਂਦੇ, ਪਿੰਡ ਵਾਲਿਆਂ ਨੇ ਵੀ ਮਾਣ ਬਖਸ਼ਿਆ, ਅੱਜ ਬਾਘੇ ਪੁਰਾਣੇ ਵੀ ਬੁਲਾਇਆ, ਉਹਨਾਂ ਨੇ ਵੀ ਵਿਚਾਰਿਆਂ ਨੇ ਮਤਲਬ ਮਾਣ ਬਖਸ਼ਿਆ ਨਾ।
ਹੂੰ
ਤਾਂ ਉਹ ਜਿਹੜਾ ਪਿਆਰ ਮਿਲ ਰਿਹਾ ਉਹ ਬੜੀ ਖੁਸ਼ੀ ਮਿਲ ਰਹੀ ਹੈ ਵੀ ਯਾਰ ਨਹੀਂ ਤਾਂ ਮੇਰੇ ਵਰਗਾ ਇੱਕ ਪੇਂਡੂ ਬੰਦਾ ਹੋਣ 'ਤੇ ਕਿਹਨੇ ਹੈ ਨਾ ਪੁੱਛਣਾ ਸੀ, ਕੌਣ ਰਤਨ ਨੂੰ ਜਾਣਦਾ ਸੀ, ਮੱਲਕੇ ਦਾ ਰਤਨ ਹੈਗਾ।
ਹੂੰ
ਤਾਂ ਇਸ ਗੱਲ ਦਾ ਮਤਲਬ ਖੁਸ਼ੀ ਵੀ ਹੈ ਅਤੇ ਮਾਣ ਵੀ ਹੈ ਵੀ ਯਾਰ ਚਲੋ ਅਸੀਂ ਵੀ ਕਿਤੇ ਥੋੜ੍ਹੇ ਜਿਹੇ ਮੂਹਰਲੀ ਕਤਾਰ 'ਚ ਆਏ ਹੈ ਨਾ।
ਲੱਗਦਾ ਸੀ ਉਹਦੇ ਕਦੇ ਸੋਚਿਆ ਸੀ ਵੀ ਕਿਸਾਨੀ ਅੰਦੋਲਨ ਦੂਜੇ ਦੇ ਵਿੱਚ ਐਸੀ ਸੇਵਾ ਪ੍ਰਮਾਤਮਾ ਦੇ ਵੱਲੋਂ ਲੱਗਣੀ ਆ ਤੇ ਨਾਮ ਰਤਨ ਮਲ ਕੇ ਰਤਨ ਮਲ ਕੇ ਹੋ ਜਾਣੀ ਆ?
ਨਹੀਂ ਸੀ ਸੋਚਿਆ, ਨਹੀਂ ਸੋਚਿਆ ਸੀ।
ਹੂੰ
ਹਾਂ, ਉੱਦਾਂ ਤਾਂ ਮਤਲਬ ਸਾਡੀ ਰੈਗੂਲਰ ਸੇਵਾ ਸੀਗੀ, ਕਿਉਂਕਿ ਸਾਡੀ ਪ੍ਰਧਾਨ ਜੀ ਕੋਲ ਹੀ ਬਕਾਇਦਾ ਡਿਊਟੀ ਲੱਗਦੀ ਹੁੰਦੀ ਆ।
ਹੂੰ
ਮਤਲਬ ਦੋ ਤਿੰਨ ਭਰਾ ਮੇਰੇ ਹੋਰ ਨੇ ਉੱਥੇ, ਅਮਰੀਕ ਆ, ਹਰਪ੍ਰੀਤ ਆ, ਉਹਨਾਂ ਦੀ ਤਾਂ ਚੌਵੀ ਘੰਟੇ ਹੀ ਮਤਲਬ ਪ੍ਰਧਾਨ ਜੀ ਕੋਲ ਡਿਊਟੀ ਹੁੰਦੀ।
ਹੂੰ ਹੂੰ
ਤਾਂ ਮਤਲਬ ਜਦੋਂ ਉਹ ਕਿਤੇ ਗੈਰ ਹਾਜ਼ਰ ਹੁੰਦੀ ਤਾਂ ਸਾਡੀ ਡਿਊਟੀ ਹੁੰਦੀ ਸੀ ਪ੍ਰਧਾਨ ਜੀ ਕੋਲ, ਵੀ ਪ੍ਰਧਾਨ ਜੀ ਕੋਲ ਅਸੀਂ ਹੁੰਦੇ ਸੀ।
ਹੂੰ
ਸੇਵਾ ਤਾਂ ਕਾਫੀ ਲੰਮੇ ਟਾਈਮ ਦੀ ਚੱਲਦੀ, ਪਰ ਆਹ ਨਹੀਂ ਸੋਚਿਆ ਸੀ ਵੀ ਇੱਥੋਂ ਤੱਕ ਵੀ ਮਤਲਬ ਪਹੁੰਚ ਜਾਵਾਂਗੇ।
ਹੂੰ। ਤੁਹਾਡੇ ਬ੍ਰਦਰ ਵੀ ਉੱਥੇ ਹੀ ਨੇ? ਉਹ ਰੀਅਲ ਬ੍ਰਦਰ ਨੇ ਜਾਂ ਕਜ਼ਨ ਨੇ?
ਨਹੀਂ, ਸਾਡੇ ਬ੍ਰਦਰ ਨਹੀਂ, ਪਰ ਉਹ ਭਰਾ ਵੀ ਯਾਰੀ ਦੋਸਤ।
ਜੇ ਤੁਸੀਂ ਕਿਹਾ ਬ੍ਰਦਰ ਮੇਰੇ ਭਰਾ ਉੱਥੇ ਹੀ ਨੇ। ਆ ਯਾਰੀ ਦੋਸਤੀ।
ਹਾਂ, ਉਹ ਬਸ ਅਸੀਂ ਭਰਾਵਾਂ ਦਾ ਨਹੀਂ ਰਹਿੰਦੇ ਹਾਂ ਜੀ।
ਅੱਛਾ। ਹਾਂ
ਮਤਲਬ ਅਸੀਂ ਉੱਥੇ ਸੱਤ ਅੱਠ ਜਾਣੇ ਆ ਜਿਹੜੇ ਆਪਸ ਮੇਂ ਮਤਲਬ ਇੱਕ ਦੂਜੇ ਦੇ ਭਰਾ ਹੀ ਆ। ਬਸ ਜੇ ਕਿ ਮਤਲਬ ਸਾਡੀ ਕਿਸੇ ਕੋਈ ਕਿਸੇ ਦੀ ਗੱਲ ਹੁੰਦੀ ਆ ਅਤੇ ਜੇ ਮੰਨ ਕੇ ਚੱਲ ਮੇਰੇ ਕੋਈ ਪ੍ਰੋਬਲਮ ਆਈ ਤਾਂ ਮੇਰੇ ਨਾਲ ਦੇ ਨੇ ਉਹਨੇ ਹੈਂਡਲ ਕਰ ਲੈਣੀ ਆ ਵੀ ਯਾਰ ਉੱਧਰਲੇ ਘਰੇ ਆਹ ਪ੍ਰੋਬਲਮ ਆ ਗਈ ਅਤੇ ਮੈਂ ਆਹ, ਜੇ ਉਹ ਪਿੰਡ ਫਿਰਦਾ ਤਾਂ ਮਗਰ ਉਹਨੇ ਮੇਰੀ ਸਮੱਸਿਆ ਜਿਹੜੀ ਉਹ ਹੱਲ ਕਰ ਦੇਣੀ ਆ।
ਹੂੰ ਹੂੰ, ਕੀ ਬਾਤ। ਹੂੰ ਹੂੰ।
ਸਾਡਾ ਯਾਨੀ ਇੰਨਾ ਭਰਾਵੀਂ ਪਿਆਰ ਆ ਉੱਥੇ ਉਹਨਾਂ ਨਾਲ।
ਜਿਹੜੇ ਹਾਲੇ ਵੀ ਬਈ ਹਾਲੇ ਤੱਕ ਵੀ ਚਲੋ ਬਹੁਤੇ ਕਿਸਾਨ ਜਿਹੜੇ ਆ ਉਹ ਜਾਏ, ਜਿਹੜੇ ਹਾਲੇ ਤੱਕ ਵੀ ਘਰਾਂ ਦੇ ਵਿੱਚ ਬੈਠੇ ਨੇ, ਕੀ ਉਹਨਾਂ ਤੱਕ ਸੁਨੇਹਾ, ਮੈਂ ਆਖਰੀ ਸੁਨੇਹਾ ਲੈਣਾ ਚਾਹੂੰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਮਤਲਬ ਤਕਰੀਬਨ ਸਾਰਿਆਂ ਤੋਂ ਛੋਟਾ ਹੋਣ ਦੇ ਬਾਵਜੂਦ ਇੱਕ ਬੇਨਤੀ ਕਰ ਸਕਦਾ ਵੀ ਦੇਖੋ ਬਈ ਜੀ, ਜੇ ਪ੍ਰਧਾਨ ਜੀ ਜੇ ਜਿਹੜੀ ਲੜਾਈ ਲੜ ਰਹੇ ਆ ਨਾ, ਉਹ ਆਪਦੀ ਜਾਂ ਆਪਦੇ ਬੱਚਿਆਂ ਦੀ ਨਹੀਂ, ਉਹ ਸਾਰਿਆਂ ਦੀ ਲੜ ਰਹੇ ਆ।
ਹੂੰ ਹੂੰ ਜੀ ਜ਼ਰੂਰ। ਹੂੰ ਹੂੰ ਹੂੰ
ਨਾ ਤਾਂ ਕੋਈ ਇਹ ਸੋਚੇ ਵੀ ਇਹ ਇੱਕ ਕਿਸਾਨ ਤਬਕੇ ਦੀ ਲੜਾਈ ਆ, ਇਹ ਹਰ ਉਹ ਇਨਸਾਨ ਦੀ ਲੜਾਈ ਆ ਜਿਹੜਾ ਰੋਟੀ ਖਾਂਦਾ।
ਹੂੰ ਹੂੰ ਬਿਲਕੁਲ
ਤਾਂ ਮੈਂ ਬੇਨਤੀ ਕਰੂੰਗਾ ਵੀ ਸਾਰੇ ਜਿੰਨੀ ਜੋਗੇ ਆ, ਕੋਈ ਇੱਕ ਦਿਨ ਵਾਲਾ, ਕੋਈ ਦੋ ਦਿਨ ਵਾਸਤੇ, ਜਿੰਨੀ ਜੋਗਾ ਕੋਈ ਟਾਈਮ ਕੱਢ ਸਕਦਾ ਨਾ, ਉਹ ਖਨੌਰੀ 'ਤੇ ਹਾਜ਼ਰੀ ਜ਼ਰੂਰ ਲਵਾਓ।
ਜੀ। ਸੋ ਬਾਈ ਜੀ, ਤੁਸੀਂ ਸਮਾਂ ਦਿੱਤਾ ਤੇ ਤੁਹਾਡੇ ਲਈ ਸਲਾਮ ਸਲੂਟ ਸਾਡੇ ਅਦਾਰੇ ਵੱਲੋਂ, RMB ਵੱਲੋਂ, ਮੈਂ ਖੁਦ jass grewal ਦੇ ਵੱਲੋਂ ਤੁਹਾਨੂੰ ਸਲਾਮ ਸਲੂਟ ਬਣਦਾ, ਜੋ ਇਦਾਂ ਦੇ ਜਿਵੇਂ ਯੋਧੇ, ਜਿਵੇਂ ਤੁਸੀਂ ਕਿਹਾ ਤੁਹਾਡੇ ਜਰਨੈਲ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਤੁਸੀਂ ਉਹਨਾਂ ਦੇ ਯੋਧੇ ਹੋ, ਸਲਾਮ ਸਲੂਟ ਇਦਾਂ ਦੇ ਨੂੰ ਵੀ ਜ਼ਰੂਰ ਬਣਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ।
ਧੰਨਵਾਦ ਜੀ, thank you.
ਸੋ ਮੇਰੇ ਨਾਲ ਮਲਕੇ ਪਿੰਡ ਤੋਂ ਬਾਈ ਰਤਨ ਹੋਰੀ ਸੀ, ਕਿਉਂਕਿ ਇਹ ਵੀ ਬੜਾ ਵੱਡਾ ਜੇਰਾ ਹੁੰਦਾ ਹੈ, ਬੜਾ ਵੱਡਾ ਹੌਸਲਾ ਹੁੰਦਾ। ਜਿਵੇਂ ਬਾਈ ਨੇ ਵੀ ਗੱਲ ਕਰੀ ਆ ਕਿ ਧੀਆਂ ਨੇ ਤਿੰਨ ਛੋਟੀਆਂ ਛੋਟੀਆਂ, ਉਹਨਾਂ ਦੀ ਉਹਨਾਂ ਦੀ ਯਾਦ ਵੀ ਆਉਂਦੀ ਸੀ, ਉਹਨਾਂ ਦੇ ਬੋਲ, ਤੋਤਲੇ ਬੋਲ ਉਹ ਵੀ ਦਿਮਾਗ ਦੇ ਵਿੱਚ ਆਉਂਦੇ ਸੀ, ਇੱਕ ਤਸਵੀਰ ਜਿਹੜੀ ਉਹ ਵੀ ਬਣਦੀ ਸੀ। ਪਰ ਅੱਗੇ ਇਹ ਵੀ ਸੀ ਕਿ ਕਿਸਾਨੀ ਸੰਘਰਸ਼ ਆ, ਅੱਗੇ ਇਹ ਵੀ ਸੀ ਕਿ ਜੇਕਰ ਸਾਡੇ ਜਰਨੈਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ ਆਪਣਾ ਸਭ ਕੁਝ ਤਿਆਗ ਕੇ, ਤਾਂ ਉਹ ਕਹਿ ਕੇ ਜਿਵੇਂ ਉਹ ਕਹਿੰਦੇ ਆਖਦੇ ਨੇ ਕਿ ਅੱਗੇ ਜੋ ਕਰੂਗਾ ਉਹ ਪਰਮਾਤਮਾ ਕਰੂਗਾ, ਤਾਂ ਕਹਿੰਦੇ ਵੈਸੀ ਹੀ ਅਸੀਂ ਹੌਸਲੇ ਦੇ ਦੇ ਨਾਲ, ਵੈਸੇ ਹੀ ਜਜ਼ਬੇ ਦੇ ਨਾਲ ਅਸੀਂ ਬੈਠੇ ਸੀ। ਅੱਜ ਦੀ ਤੁਹਾਨੂੰ ਸਟੋਰੀ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।